ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਵਾਰਡ ਨੰਬਰ ਗਿਆਰਾਂ ਦੇ ਵਿੱਚ ਪੰਤਾਲੀ ਲੱਖ ਰੁਪਏ ਦੀ ਲਾਗਤ ਨਾਲ ਮੇਅਰ ਪਦਮਜੀਤ ਸਿੰਘ ਮਹਿਤਾ ਨੇ ਸੜਕਾਂ ਦਾ ਕੀਤਾ ਸ਼ੁਭ ਆਰੰਭ। ਉਹਨਾਂ ਨੇ ਦੱਸਿਆ ਕਿ ਪਦਮਜੀਤ ਸਿੰਘ ਮਹਿਤਾ ਨੇ ਕਿਹਾ ਕਿ ਵਾਰਡ ਦੇ ਵਿੱਚ ਕੋਈ ਵੀ ਸਮੱਸਿਆ ਹੈ ਤਾਂ ਉਹਨਾਂ ਉਸ ਦਾ ਤੁਰੰਤ ਸਮਾਧਾਨ ਕੀਤਾ ਜਾਵੇਗਾ ਅਤੇ ਵਾਰਡ ਦੇ ਮੁਹੱਲਾ ਵਾਸੀਆਂ ਨੇ ਪਦਮਜੀਤ ਸਿੰਘ ਮਹਿਤਾ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਪੂਰੀ ਰਿਪੋਰਟ ਅਸ਼ੋਕ ਬੰਸਲ Roshni Punjab Di ਤੋਂ।
ਸਾਡੀ ਸਮੁੱਚੀ ਟੀਮ ਵੱਲੋਂ ਮੇਅਰ ਸਾਹਿਬ ਦਾ, ਨਗਰ ਨਿਗਮ ਦਾ, ਹਾਊਸ ਦਾ, ਪੂਰੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਵੀ ਅੱਜ ਸਾਡੇ ਵਾਰਡ ਦੇ ਵਿੱਚ, ਪ੍ਰੀਤ ਨਗਰ ਦੇ ਏਰੀਆ ਦੇ ਵਿੱਚ ਲੁੱਕ ਪਾਉਣ ਦਾ ਮੇਅਰ ਸਾਹਿਬ ਨੇ ਪ੍ਰੋਗਰਾਮ ਕੀਤਾ ਹੈ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਨੌਜਵਾਨ ਮੇਅਰ ਸਾਡੇ ਕੰਮ ਨੂੰ ਦੱਬੀ ਆਉਂਦੇ ਆ। ਸਾਨੂੰ ਵੀ ਆਸ ਸੀ ਵੀ ਅਸੀਂ ਨੌਜਵਾਨ ਮੇਅਰ ਬਣਾਏ ਆ, ਸਾਡੇ ਕੰਮ ਇਸੇ ਤਰ੍ਹਾਂ ਹੁਣ ਜਦੋਂ ਦੇ ਬਣੇ ਆ, ਰੋਜ਼ ਪਿੰਡੇ ਦੇ ਕਿਸੇ ਨਾ ਕਿਸੇ ਵਾਰਡ ਦੇ ਵਿੱਚ ਕੰਮ ਹੋ ਰਿਹਾ ਹੈ। ਇਹਦੇ ਲਈ ਮੇਅਰ ਸਾਹਿਬ ਵਧਾਈ ਹੈ, ਸਾਰਾ ਸ਼ਹਿਰ ਵਧਾਈ ਦਾ ਪਾਤਰ ਹੈ, ਸਾਡੇ ਵਾਰਡ ਵਾਲੇ ਸਾਰੇ ਵਧਾਈ।
ਉਮੀਦ ਕਰਦੇ ਹਾਂ ਹੁਣ ਸਾਰੇ ਮੁਹੱਲਾ ਵਾਸੀਆਂ ਦੀ ਸੜਕ ਪੂਰੀ ਵਧੀਆ ਬਣ ਜੂਗੀ। ਆਪਦੇ ਮੁਤਾਬਕ ਕੋਲੇ ਖੜ ਕੇ ਜੇ ਤੁਹਾਨੂੰ ਕੋਈ ਵੀ ਕਮੀ ਲੱਗਦੀ ਹੈ, ਮਨ ਸਾਨੂੰ ਦੱਸੋ, ਰਾਜੂ ਨੂੰ ਦੱਸੋ, ਕਦੋਂ ਮਰਜ਼ੀ, ਤੇ ਅਸੀਂ ਨਾਲ ਦੀ ਨਾਲ ਇਹਦਾ ਸੋਲੂਸ਼ਨ ਕਰਾਵਾਂਗੇ। ਮਗਰ ਹੁਣ ਆਪ ਦੀ ਨਿਗਰਾਨੀ ਹੇਠ, ਕਿਉਂਕਿ ਇੱਕ ਵਾਰੀ ਬਣ ਗਈ ਤਾਂ ਪੰਜ ਸਾਲ ਫਿਰ,
ਚਾਰ ਸਾਲ ਤਾਂ ਪੱਕੀ ਹੈ, ਹਾਂ,
ਚਾਰ ਪੰਜ ਸਾਲ ਫਿਰ ਇਹੀ ਰਹਿਣੀ ਹੈ। ਤਾਂ ਕਰਕੇ ਆਪ ਦੀ ਮਰਜ਼ੀ ਦੇ ਹਿਸਾਬ ਨਾਲ ਜਿੱਥੇ ਕਮੀ ਪੇਸ਼ੀ ਹੋਏ।
ਜਿੱਥੇ ਕੋਈ ਉਹਨਾਂ ਨੂੰ ਕਮੀ ਪੇਸ਼ੀ ਲੱਗ ਜਾਏ ਜੀ, ਮੈਨੂੰ ਦੱਸ ਦਿਓ। ਆਪਾਂ ਜੇ ਕੋਈ ਪ੍ਰੋਬਲਮ ਆਪਣੇ ਆਪਣੇ ਤੋਂ ਸੋਲਵ ਨਾ ਹੋਊਗਾ, ਆਪਾਂ ਮੇਅਰ ਸਾਹਿਬ ਨੂੰ ਬੁਲਾ ਕੇ ਆਪਾਂ ਹੱਲ ਕਰ ਲਾਂਗੇ। ਠੀਕ ਹੈ ਨਾ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਜਿੱਥੇ ਵੀ ਆਪਾਂ
ਹੋਰ ਵੀ ਕੋਈ ਹੋਇਆ?
ਠੇਕੇਦਾਰ ਸਾਹਿਬ, ਧੰਨਵਾਦ ਤੁਹਾਡਾ ਵੀ। ਕੋਈ ਪਾਰਸ਼ੈਲਿਟੀ ਨਹੀਂ ਕਰਨੀ ਠੇਕੇਦਾਰ ਸਾਹਿਬ, ਤੁਸੀਂ ਸਾਰਿਆਂ ਨੂੰ ਇੱਕੋ ਬਰਾਬਰ ਰੱਖਣਾ।
ਉਧਰ ਮੌਕਾ ਦਿਖਾਓ।
ਹੋ ਗਿਆ ਮੈਂ।